ਜੀ, ਕੋਈ ਐਡਾ ਜ਼ਿਆਦੇ ਹੈ ਖੜਾ ਨਹੀਂ ਹੈ ਜੀ। ਕੱਲ ਦੁਪਹਿਰੇ ਬੱਚੇ ਚੰਗਾਏ ਤੇ ਜੀ। ਆਪਾਂ ਝੂਠ ਨਹੀਂ ਬੋਲਦੇ ਨਾ, ਉਸ ਤੋਂ ਬਾਅਦ ਨਹੀਂ ਚੰਗਾਏ।
ਉਦੋਂ ਬਾਅਦ ਚੰਗਾਏ ਨਹੀਂ ਮਤਲਬ।
ਆਪਾਂ ਝੂਠ ਨਹੀਂ ਬੋਲਦੇ।
ਕੱਲ ਦੁਪਹਿਰੇ।
ਕੱਲ ਦੁਪਹਿਰੇ ਚੰਗਾ ਕੇ
ਕੱਲ ਦੁਪਹਿਰੇ ਚੰਗਾਏ ਤੇ।
ਰਾਤ ਲੰਘ ਗਈ, ਦਿਨ ਲੰਘ ਗਿਆ ਇੱਕ,
ਹਾਂ ਹਾਂ,
ਪਿਛਾ ਨੂੰ ਕਰਾ ਖੜਾ।
ਦੋ ਦਿਨ ਰਾਤ ਲੰਘ ਗਏ।
ਆਇਓ ਜੀ ਮਿੱਤਰੋ ਮਾੜਾ ਜਿਹਾ।
ਨਾ ਆਪਾਂ ਝੂਠ ਨਹੀਂ ਬੋਲਦੇ ਜੀ, ਜਿਹੜੀ ਗੱਲ ਸਹੀ ਆ ਸਹੀ।
ਰਾਤ ਵਾਲਾ ਖਾੜਾ ਲੰਘ ਗਿਆ ਤੇ ਅੱਜ ਤੜਕੇ ਵਾਲਾ ਲੰਘ ਗਿਆ।
ਉਹ ਖੜੇ ਹੋ।
ਅੱਜ ਦੂਜੇ ਦਿਨ ਦੀ ਦੁਪਹਿਰ ਆ ਗਈ, ਨਹੀਂ ਆ ਗਈ?
ਅੱਛਾ ਜੀ, ਠੀਕ ਹੈ ਜੀ।
ਬਾਬਾ ਜੀ ਇੰਨਾ ਨਾ ਆਖੜ ਲਾਇਆ ਕਰੋ।
ਬਾਹਲਾ ਮੂਲੋਂ ਜਿਹਾ ਗਿਆ ਤੂੰ
ਅੱਛਾ ਜੀ,
ਇਹ ਪਸ਼ੂ ਨੇ, ਇਹ ਮੂੜਾ ਮਾਰ ਜੂਗੀ ਦੁੱਧ ਕੰਨੀਓ।
ਬਾਬਾ ਯਾਰ,
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਮੇਰੀ ਗੱਲ ਮੰਨ ਲਈ ਤੂੰ, ਮੈਂ ਵੀ ਪੁਰਾਣਾ ਜਾਲੀ ਆ। ਹਾਂ, ਬੱਕਰੀਆਂ ਬਹੁਤ ਨੇ ਘਰੇ, ਰੱਬ ਦੀ ਕਿਰਪਾ ਨਾਲ ਮੇਰੇ,
ਮੂਲੋਂ ਜਿਹਾ ਗਿਆ।
ਠੀਕ ਹੈ ਜੀ, ਠੀਕ ਹੈ ਜੀ,
ਆਪਣੀਆਂ ਨਹੀਂ ਉਹ ਮਾਲਕ ਦੀਆਂ ਨੇ।
ਠੀਕ ਹੈ ਜੀ,
ਮੈਂ ਚੱਡੇ ਖਰਾਬ ਵਾਲੀਆਂ ਵੀ ਬੱਕਰੀਆਂ ਲੋਟ ਕਰੀਆਂ ਨੇ ਤੁਰਤ, ਜੇ ਤੁਰਤ ਕੇਸ ਵਿਗੜ ਜੇ।
ਠੀਕ ਹੈ ਜੀ।
ਜੇ ਹੁਣ ਮਹੀਨਾ ਹੀ ਲੰਘ ਗਿਆ ਫਿਰ ਤਾਂ ਕੌਣ ਕਰੂ? ਹਾਂ ਬਾਈ ਪਸੰਦ ਹੈ, ਆ ਜਾ ਆ ਜਾ।
ਆ ਜਾ ਬਾਬੇ।
ਕੋਈ ਨਹੀਂ, ਬਾਬੇ ਨਾਲ ਖੈਬੜ ਦਾ ਲਈਏ ਵਿਚਾਰੇ ਨਾਲ, ਗੁਰੂ ਦਾ ਖਾਲਸਾ ਆ ਜਾ ਪੁੱਛ
ਮੈਂ ਇਹਨੇ ਪੈਸੇ ਲਾਉਣੇ ਆ, ਇਹਨੇ ਲੈਣੀ ਆ।
ਆਪਾਂ ਕੋਈ ਗੱਲ ਨਹੀਂ, ਐਖੜੇ ਨੂੰ ਕੀ ਹੁੰਦਾ
ਐਖੜੇ ਦੀ ਨਹੀਂ ਗੱਲ, ਕੋਈ ਨਹੀਂ ਪਾਰਟੀ ਮੰਗ
ਹੈ?
ਪੁੱਛ।
ਉਹਦਾ ਬਹੁਤ ਦਾ ਸੌਦਾ ਜੀ ਉਹ।
ਬਾਬਾ 35 35 ਦੇ ਉਹ ਕਰ, ਹਿਸਾਬ ਨਾਲ ਪੈਸੇ ਮੰਗ।
ਹਾਂਜੀ, ਦੱਸੋ ਜੀ, ਦੱਸੋ ਜੀ, ਕੀ ਹਿਸਾਬ ਆ ਤੁਹਾਡੇ ਕੋਲੇ?
ਮੈਂ ਇਹਦੇ ਨਾਲ ਸਲਾਹ ਕਰ ਬਾਬਾ ਜੀ, ਸਲਾਹ ਕਰਕੇ ਦੱਸੂ।
ਉਹ ਹਿਸਾਬ ਦੱਸੋ ਜੀ। ਅੱਛਾ, ਦੱਸ ਦਿਓ।
ਮੈਂ ਨਹੀਂ ਲੈਣੀ, ਦਵਾਉਣੀ ਆ ਮੈਂ ਤਾਂ।
ਨਹੀਂ, ਕੋਈ ਗੱਲ ਨਹੀਂ ਜੀ।
ਅਗਲੇ ਦੇ ਰਾਂਝਾ ਰਾਜੀ ਠੀਕ ਹੈ, ਨਹੀਂ ਨਾ ਸੀ।
ਹਾਂ ਹਾਂ, ਬਸ ਠੀਕ ਹੈ, ਠੀਕ ਹੈ ਜੀ।
ਹਾਂ ਬਾਬੇ ਆ ਜਾ, ਦੱਸ ਕੀ ਕਰਾਂ, ਕਿਵੇਂ ਪਸੰਦ ਹੈ? ਹਾਂਜੀ
ਖੁੱਲਾ ਕਰੋ ਭਾਈ, ਦਾਇਰਾ ਖੁੱਲਾ ਕਰਾ ਲਓ ਮਾੜਾ ਜਿਹਾ।
ਬਾਬਾ ਜੀ, ਮਾੜਾ ਜਿਹਾ ਝੋਲਾ ਖੋਲਿਓ।
ਹਾਂ, ਲਓ ਜੀ।
ਬਾਬਾ ਜੀ ਧਾਰਾਂ ਮਾਰ ਕੇ ਦੇਖੋ।
ਕੋਈ ਦੇਖ ਇਹਨਾਂ ਨੂੰ ਕੀ ਪਤਾ ਹੈ।
ਦੇ ਦੇਣੇ ਉਹ ਤੋਂ ਮਗਰ।
ਬੱਲੇ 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 ਬੱਲੇ, ਮਾੜੀ ਠੋਕੀ, ਬਾਲੀ ਠੋਕੀ।
ਬਾਬੇ ਨੇ ਚੋਈ ਨਹੀਂ ਕਰ। ਠੀਕ ਹੈ।
ਔਰ ਇੱਕ ਗੱਲ ਮੇਰੀ ਨੋਟ ਕਰ ਲਿਓ ਬਾਬਾ ਜੀ, ਊਂ ਵੱਡਿਆਂ ਸਾਤੋਂ ਗੁਰੂ ਦੇ ਖਾਲਸਿਓ, ਗੱਲ ਮੈਂ ਕਹੇ ਬਿਨਾਂ ਨਹੀਂ ਰਹਿੰਦਾ ਹੁੰਦਾ।
ਠੀਕ ਹੈ ਜੀ।
1 ਲੱਖ ਤਾਂ ਬੱਕਰੀ ਖਾਲੀ ਕਰਤੀ ਜਦੇ ਬੁਖਾਰ ਬਣ ਜੂ ਨੂੰ
ਨਹੀਂ ਨਹੀਂ ਕਰਦੇ ਨਹੀਂ ਖਾਲੀ, ਨਹੀਂ ਕਰਦੇ ਨਹੀਂ।
ਹੋ ਜਾਂਦਾ ਨਾ। ਇਹਨੂੰ ਜੇ ਨਾ ਵੀ ਵਿਕੀ ਨਾ, ਥੋੜਾ ਥੋੜਾ ਕੱਢੀ ਦੁੱਧ, 1 ਲੱਖ ਤਾਂ ਖਾਲੀ ਨਾ ਕਰੀ।
ਕੋਈ ਨਾ ਜੀ, ਕੋਈ ਨਾ।
ਕਿਉਂ ਜੀ?
ਠੀਕ ਹੈ, ਠੀਕ ਹੈ ਜਨਾਬ, ਠੀਕ ਹੈ ਜੀ।
ਪਸ਼ੂ ਹੈ ਵਿਚਾਰਾ। ਹਾਂ ਹੁਣ ਪਸੰਦ ਹੈ ਜੀ ਤੁਹਾਡੇ?
ਠੀਕ ਆ, ਪਸੰਦ ਤਾਂ ਰੇਟ ਨਾ ਆਉਣੀ ਹੈ।
ਹਾਂ ਲਾਓ ਰੇਟ ਕੀ ਲਾਉਣੇ?
ਦੱਸਿਆ
ਵੇਲਾ ਬੂੰਦ ਬੂੰਦ ਨਿਕਲੀ ਜਾਂਦਾ ਵਿਚਾਰੀ ਦੀ।
ਕੋਈ ਨਹੀਂ ਕੋਈ ਨੀ। ਲਾਓ ਜੀ ਲਾਓ।
18,000 ਨੂੰ, 18,000 ਨੂੰ, 18 ਨੂੰ।
ਹੈ 17,000 ਨੂੰ? 18 ਨੂੰ ਬਾਬਾ ਜੀ, 18,000 ਕਹਿੰਦੇ।
ਨਹੀਂ ਜੀ, 25 ਤੋਂ 25 ਤਾਂ ਮੈਂ ਲੈ ਕੇ ਆਇਆ ਇਹਨੂੰ ਕਿਸੇ ਤੋਂ, ਕਿਸੇ ਤੋਂ ਲੈ ਕੇ ਆਇਆ ਮੈਂ।
ਕਿਸੇ ਤੋਂ
ਸਹੀ ਤੁਹਾਨੂੰ ਮੈਂ ਸਹੀ ਗੱਲ ਦੱਸਦਾ, ਆਪਾਂ ਝੂਠ ਨਹੀਂ ਬੋਲਦੇ।
ਅੱਛਾ,
ਹਾਂ,
ਆ ਤਾਂ ਮੇਮਨੇ
25 ਦਿਨਾਂ ਦੇ ਹੈਗੇ ਜੀ, 20-25 ਦਿਨਾਂ ਦੇ ਹਨ।
ਮੇਮਨੇ ਆ ਮੇਮਨੀ ਹੈ।
ਹਾਂ ਜੀ,
ਫਿਰ ਹੁਣ ਵਾਧਾ ਕਿੰਨਾ ਲਵੇਂਗਾ ਇਹਦਾ?
ਬਸ ਦੇਖ ਲਓ ਹੁਣ ਤੁਸੀਂ ਜੋ ਮਰਜ਼ੀ ਕਰ ਲਓ, ਆਪਾਂ ਝੂਠ ਬੋਲਣ ਵਾਲੇ ਬੰਦੇ ਨਹੀਂ ਜੀ। ਕਿਲਾ ਭਰੀਆਂ ਮੇਰਾ ਪਿੰਡ ਹੈ।
ਅੱਛਾ, ਕਿਉਂ ਬਈ? ਉਹ ਬਾਈ ਉਰੇ ਆ,
ਆਉਂਦਾ ਵਾ ਟੈਂਟ 25 ਦੀ ਆਈ ਵੀ ਆ, ਉਹ ਕਹਿੰਦਾ।
ਵਾਧੇ ਨਾ ਦੇਊ ਬਾਬਾ ਹੈ,
ਠੀਕ ਹੈ ਜੀ, ਨਹੀਂ ਤੁਹਾਨੂੰ ਪਊ ਜੀ ਰਹਿਣ ਦਿਓ, ਕੋਈ ਗੱਲ ਨਹੀਂ, ਜ਼ਬਰਦਸਤੀ ਤਾਂ ਕੋਈ ਹੈ ਨਹੀਂ।
ਹੋਰ ਵੇਖ ਲਿਆ ਮੇਲਾ ਛੋਟਾ ਇਹ
ਹਾਂਜੀ
ਖੜਤਾ ਜਾ
ਨਾ ਮੁਕਤਸਰ ਵਾਲਾ ਮੇਲਾ ਬਾਈ।
ਹਾਂਜੀ, ਹੱਕ ਹੈ ਜੀ, ਬਿਲਕੁਲ ਜੀ।
ਖੜਤਾ ਜਾ ਬਾਬੇ ਨਾਲ ਮੇਰੀ ਟਾਈ ਤਾਂ ਪੈ ਜਾਣ ਦੇ, ਕੋਈ ਗੱਲ ਨਹੀਂ।
ਬਾਬਾ ਆਪਾਂ ਵੀ 40 ਮੁਕਤਿਆਂ ਦੀ ਧਰਤੀ ਤੋਂ ਕਿੱਡੀ ਦੂਰੋਂ ਆਇਆ ਵੇਖ ਲਾ ਮੁਕਤਸਰੋਂ ਮੈਂ ਬੱਕਰੀਆਂ ਲੈਣ।
ਬਾਬਾ ਜੀ ਹੁਣ ਮੈਂ ਕੁਛ ਕਹਾਂ, 19,000 ਦੀ ਦੇਉਂਗੇ, ਨਹੀਂ ਤਾਂ 18 ਦਾ, 19.5, 20,000,
ਕਹਿ ਦਿਓ ਜੀ, ਕੋਈ ਡਰ ਨਹੀਂ। ਨਹੀਂ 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 ਜੀ, ਨਾ ਜੀ ਨਾ, ਉਹ ਨਹੀਂ ਜੀ, ਇੰਨੇ ਨਹੀਂ ਨਹੀਂ ਭਾਈ, ਉਹ ਤੁਹਾਨੂੰ ਦੱਸਿਆ ਮੈਂ ਗੱਲ ਜਿਹੜੀ ਗੱਲ ਦੱਸੀ ਆ ਤੁਹਾਨੂੰ ਇੰਨੇ ਤਾਂ ਮੈਨੂੰ
21, 21.5, 22,000, 23.5। ਘਾਟਾ ਆਪਾਂ ਨੂੰ ਖਾਣਾ ਪਊ।
ਕਰਨਾ ਲੱਗਣਾ ਕੁਛ ਨਾ ਕੁਛ।
ਮੈਂ 20-20 ਲੱਖ ਦਾ ਘਾਟਾ ਖਾ ਕੇ ਹੱਥਾਂ ਨੂੰ ਆ ਜਾਣਾ ਮੰਡੀ ਚੋਂ। ਨੇਮ ਵਾਲੀ ਗੱਲ ਹੈ।
25 ਤੋਂ ਘੱਟ ਤਾਂ ਮੈਂ ਹੁਣ ਦਿੰਦਾ ਨਹੀਂ ਜੀ। ਚਲੋ ਇਹ ਵੀ ਤੁਸੀਂ ਜੇ ਘਾਟੇ ਨੂੰ ਕਹਿੰਦੇ ਹੋ, ਮੈਂ ਪੂਰਾ ਤੁਸੀਂ ਐਦੋਂ ਘੱਟ ਮੈਂ 1 ਰੁਪਈਆ ਨਹੀਂ ਦਿੰਦਾ।
ਇਹ ਬੱਚੇ ਮਾਰੇ।
ਹੁਣ ਤੁਹਾਡੀ ਮਰਜ਼ੀ ਆ ਜਨਾਬ, ਲੈਣੀ ਆ ਲਓ, ਨਹੀਂ ਲੈਣੀ ਰਹਿਣ
ਚਲੋ ਫਿਰ
ਹੋਰ ਚੱਲੀਏ ਕਿਧਰੇ।
ਹੋਰ ਦੇਖ ਲਓ, ਹੋਰ ਮੈਚ ਵੇਖਦੇ ਆ।
ਦੇਖ ਲਓ, ਕੋਈ ਨਾ ਮੇਲਾ ਦੇਖੋ।
ਆਇਆ ਕੋਈ।